ਇਹ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਆ ਇਹ ਐਸ ਲਈ ਹੈ ਕਿ ਸ਼ਹਿਰ ਵਿੱਚ ਬਹੁਤ ਵਾਵਾ ਆ ਰਹੀਆਂ ਅਸੀਂ ਜਿਹੜਾ ਕੌਨਫੀਡੈਂਸ ਹੈ ਲੋਕਾਂ ਦਾ ਭਰੋਸਾ ਹੈ ਉਹ ਪੂਰਾ ਰੱਖਣਾ ਹੈ ਜਿਹੜੀਆਂ ਸਾਡੀਆਂ ਸਾਰੀਆਂ ਏਜੰਸੀਸ ਹੈ ਚਾਹੇ ਉਹ ਆਰਮੀ ਹੈ ਚਾਹੇ 에ਅਰ ਫੋਰਸ ਹੈ ਚਾਹੇ ਨੇਵੀ ਹੈ ਸਾਡੀ ਪੁਲਿਸ ਫੋਰਸ ਹੈ ਉਹ ਸક્ષਮ ਹੈ ਕਿਸੇ ਵੀ ਇਨਸੀਡੈਂਟ ਸਾਹਮਣਾ ਕਰਨ ਲਈ ਕਿਸੇ ਵੀ ਹਮਲੇ ਦਾ ਸਾਹਮਣਾ ਕਰਨ ਦੀ ਇਹ ਕੁਝ ਡਰੋਨ ਅਟੈਕ ਹੋਏ ਆ ਜ਼ਰੂਰ ਪਰ ਜਿਹੜੇ ਡਰੋਨ ਹੋਏ ਆ ਸਾਰੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਪੂਰੇ ਪੰਜਾਬ ਵਿੱਚ ਹਾਲੇ ਤੱਕ ਕੋਈ ਵੀ ਜਾਨੀ ਕੋਈ ਵੀ ਨੁਕਸਾਨ ਦਾ ਇੱਕ ਵੀ ਖਬਰ ਨਹੀਂ ਹੈਗੀ ਇਸ ਵੇਲੇ ਤੱਕ ਚਾਹੇ ਉਹ ਲੁਧਿਆਣਾ ਹੋਵੇ ਜਲੰਧਰ ਹੋਵੇ ਅੰਮ੍ਰਿਤਸਰ ਹੋਵੇ ਬਾਕੀ ਟਾਈਮ ਨਾਲ ਹੋਰ ਖਬਰਾਂ ਆਉਂਦੀਆਂ ਰਹਿਣਗੀਆਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਪਰ ਇਹ ਨਹੀਂ ਵੀ ਕਿ ਇਹ ਲਗਾਤਾਰ ਚੱਲੀ ਜਾ ਰਿਹਾ ਕੱਲ ਰਾਤ ਵੱਲੇ ਕੁਝ ਸੀ ਪਰ ਕੱਲ ਰਾਤੀ ਵੀ ਕੁਝ ਤਾਂ ਹਵਾਵਾਂ ਸੀ ਕੁਝ ਰਿਐਲਿਟੀ ਸੀ ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਹਵਾ ਉਡਾਏਗਾ ਕਿਸੇ ਵੀ ਗਰੁੱਪ ਵਿੱਚ ਕੋਈ ਪਾਏਗਾ ਉਹ ਗਰੁੱਪ ਦੇ ਐਡਮਿਨਿਸਟ੍ਰੇਟਰ ਦੇ ਖਿਲਾਫ ਐਕਸ਼ਨ ਦਿੱਤਾ ਜਾਏਗਾ ਔਰ ਜਿੱਥੋਂ ਇਹ ਚੱਲੇਗੀ ਸਾਡਾ ਆਈਟੀ ਡਿਪਾਰਟਮੈਂਟ ਪੂਰਾ ਐਕਟਿਵ ਹੈ ਜਿੱਥੋਂ ਇਹ ਮੈਸੇਜ ਚੱਲੇਗਾ ਜੇ ਪਤਾ ਚੱਲ ਗਿਆ ਉਹਦੇ ਉੱਤੇ ਬਹੁਤ ਤਕੜੀ ਕਾਰਵਾਈ ਹੋ ਸਕਦੀ ਹੈ ਇੱਥੇ ਤੱਕ ਵੀ ਹੋ ਸਕਦੀ ਹੈ ਕਿ ਟ੍ਰੇਜਨ ਵੀ ਹੋ ਸਕਦੀ ਕਿਉਂਕਿ ਕਿਉਂਕਿ ਇਹ ਨੈਸ਼ਨਲ ਸਕਿਉਰਿਟੀ ਦਾ ਮਾਮਲਾ ਹੈਗਾ ਇਹ ਕੋਈ ਛੋਟਾ-ਮੋਟਾ ਮਾਮਲਾ ਨਹੀਂ ਹੈਗਾ ਸੋ ਮੈਂ ਸਾਰਿਆਂ ਨੂੰ ਐਡਵਾਈਸ ਕਰੂੰਗਾ ਜਦੋਂ ਤੱਕ ਕੋਈ ਖਬਰ ਪੂਰੀ ਪੱਕੀ ਨਾ ਹੋਵੇ ਕੁਝ ਵੀ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਓ ਮੈਂ ਸਾਰੇ ਆਪਣੇ ਭਰਾਵਾਂ ਪੈਣਾ ਨੂੰ ਲੁਧਿਆਣੇ ਦੇ ਪੰਜਾਬ ਦੇ ਸੂਬੇ ਦੇ ਰਿਕਵੈਸਟ ਕਰਨਾ ਚਾਹਨਾ ਕਿ ਪੈਨਿਕ ਨਾ ਕਰੋ ਇਹ ਨਹੀਂ ਕਿ ਪੈਨਿਕ ਵਿੱਚ ਜੀ ਅਸੀਂ ਕਿਤੇ ਜਾਣਾ ਜਾਨ ਦੀ ਲੋੜ ਨਹੀਂ ਇਹ ਨਹੀਂ ਕਿ ਪੈਨਿਕ ਚ ਅਸੀਂ ਐਨਾ ਕੁ ਸਮਾਨ ਖਰੀਦ ਕੇ ਰੱਖ ਲਈਏ ਕਿ ਸਮਾਨ ਵੀ ਮਹਿੰਗਾ ਕਰ ਦੇ ਹੋਲਡਿੰਗਲੇ ਹੋਲਡਿੰਗ ਕਰਨ ਲੋੜ ਨਹੀਂ ਹੈਗੀ ਹਰ ਚੀਜ਼ ਜਿਹੜੀ ਆ ਐਸੈਂਸ਼ੀਅਲ ਕਮੋਡਿਟੀਜ਼ ਹੈ ਖਾਣ ਪੀਣ ਦਾ ਸਮਾਨ ਹੈ ਜੋ ਵੀ ਹੈਗਾ ਉਹ ਬਹੁਤ ਯਾਦਾ ਅਵੇਲੇਬਲ ਹੈ ਡੀਸੀ ਸਾਹਿਬ ਨੇ ਸਾਰਾ ਮਤਲਬ ਕਿ ਮੀਟਿੰਗਾਂ ਲੈ ਕੇ ਜਾਇਜ਼ਾ ਲੈ ਲਿਆ ਔਰ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਕੋਈ ਵੀ ਕਿਸੇ ਚੀਜ਼ ਦਾ ਸ਼ਾਰਟੇਜ ਨਹੀਂ ਹੈ ਜਿਹੜਾ ਬੰਦਾ ਹੋਡਿੰਗ ਕਰਦਾ ਫੜਿਆ ਗਿਆ ਕੋਈ ਵੀ ਬੜਾ ਸਟ੍ਰਿਕਟ ਐਕਸ਼ਨ ਉਹਦੇ ਤੇ ਲਿੱਤਾ ਜਾਏਗਾ ਔਰ ਉਹ ਵੀ ਨੈਸ਼ਨਲ ਸਕਿਉਰਿਟੀ ਦੇ ਖਿਲਾਫ ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਔਰ ਅੱਜ ਤੋਂ ਜਿਹੜੇ ਵੀ ਗਡਾਉਣਾ ਚਪਿਆ ਹੈਗਾ ਕਿੰਨਾ ਉਹ ਰੱਖ ਸਕਦੇ ਜੇ ਉਸ ਤੋਂ ਵੱਧ ਕੁਆਂਟੀਟੀਆਂ ਹੋਈਆਂ ਅੱਜ ਤੋਂ ਵੇਡ ਚਾਲੂ ਹੋ ਜਾਣਗੀਆਂ ਗੋਡਾਉਨਾਂ ਤੇ ਜੇ ਕਿਸੇ ਦਾ ਵੀ ਐਕਸਟਰਾ ਫੜਿਆ ਗਿਆ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ ਜਿੱਥੇ ਤੱਕ ਬਲੈਕਆਊਟ ਦਾ ਸਵਾਲ ਹੈ ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਪੁਲਿਸਟ ਵੀ ਗੱਲ ਹੋਈ ਦੇਖੋ ਬਲੈਕਆਊਟ ਵੀ ਜਦੋਂ ਲੋਡ ਹੋਏਗੀ ਉਦੋਂ ਹੀ ਉਦੋਂ ਹੀ ਲਾਇਆ ਜਾਏਗਾ ਕਈ ਵਾਰੀ ਪ੍ਰਕਾਸ਼ਨਰੀ ਮਈਅਰ ਲਾਇਆ ਜਾਂਦਾ ਕਈ ਵਾਰੀ ਜ਼ਰੂਰਤ ਹੁੰਦੀ ਲਾਇਆ ਜਾਂਦਾ ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜ਼ਰੂਰ ਸੁਣੀ ਜਾਵੇ ਜਿਹੜਾ ਉਹ ਦੇਣ ਮੈਸੇਜ ਸੁਣੋ ਇਹ ਨਹੀਂ ਵੀ ਕਿਸੇ ਨੇ ਤਾਂ ਬਹੁਤ ਸੀਰੀਅਸ ਲੈ ਲਿਆ ਕਿਸੇ ਨੇ ਨਹੀਂ ਲਿੱਤਾ ਫਿਰ ਉਹ ਬਲੈਕਆਊਟ ਦਾ ਫਾਇਦਾ ਨਹੀਂ ਹੁੰਦਾ ਕੱਲ ਵੀ ਜਦੋਂ ਬਲੈਕਆਊਟ ਲੱਗਿਆ ਕਈ ਹੋਟਲਾਂ ਦੀਆਂ ਲਾਈਟਾਂ ਜਲ ਰਹੀਆਂ ਸੀ ਕਈ ਠੇਕਿਆਂ ਦੀਆਂ ਲਾਈਟਾਂ ਜਲਦੀਆਂ ਸੀ ਜੇ ਬਲੈਕਆਊਟ ਦਾ ਕਹਿਣਾ ਕਿਸੇ ਨੇ ਨਾ ਮੰਨਿਆ ਅਸੀਂ ਪਰਮਾਨੈਂਟ ਉਹ ਹਦਾਇਤਾਂ ਸੀਲ ਕਰ ਦਾਂਗੇ ਤਾਂ ਕਿ ਅਗਲੀ ਵਾਰੀ ਸਾਨੂੰ ਇਹ ਨਾ ਪ੍ਰਵਾਹ ਕਰਨੀ ਪਵੇ ਕਿ ਆਪਾਂ ਇਹ ਇੱਕ ਇੱਕ ਦੇ ਇੱਕ ਇੱਕ ਦੇ ਪਿੱਛੇ ਨਹੀਂ ਅਸੀਂ ਹੋ ਸਕਦੇ ਪਰ ਇੱਕ ਹੋਰ ਦੇਖੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਰਫ ਉਨੀ ਥੇਰ ਬਲੈਕਆਊਟ ਲਾਉਂਦੀ ਜਿੰਨੀ ਦੇਰ ਲੋਡ ਹੋਵੇ ਕੱਲ ਸਿਰਫ ਇੱਕ ਘੰਟੇ ਲਈ ਬਲੈਕਆਊਟ ਸੀਗਾ 11:00 11:30 ਵਜੇ ਲਗਾਇਆ 12:30 ਵਜੇ ਲਾਈਟਾਂ ਆਨ ਹੋ ਗਈ ਸੋ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਜੇ ਬਲੈਕਆਊਟ ਲੱਗੇ ਪਰ ਸਾਥ ਪੂਰਾ ਦੇਣਾ ਤੁਸੀਂ ਐਡਮਿਨਿਸਟ੍ਰੇਸ਼ਨ ਦਾ ਇੱਕ ਡਰੋਨ ਜਿਹੜੇ ਹੈਗੇ ਆ ਜਿਹੜੇ ਫੋਟੋਗ੍ਰਾਫੀ ਵਾਲੇ ਡਰੋਨ ਆ ਜਾਂ ਬੱਚੇ ਡਰੋਨ ਵਰਤਦੇ ਆ ਕੋਈ ਕੁਛ ਹੈ ਕਿਉਂਕਿ ਇਹ ਅਟੈਕ ਜਿਹੜੇ ਹੁੰਦੇ ਵੀ ਆ ਸਾਰੇ ਜ਼ਿਆਦਾ ਡਰੋਨਸ ਤੇ ਹੁੰਦੇ ਆ ਉਹ ਸਾਰੇ ਡਰੋਨ ਬੈਂਡ ਆ ਟਿਲ ਫਰਦਰ ਆਰਡਰ ਤੋਂ ਮੇਰੀ ਇਹ ਰਿਕੁਐਸਟ ਹੈ ਜਿੰਨੀ ਦੇਰ ਤੱਕ ਫਰਦਰ ਕੋਈ ਇਨਸਟਰਕਸ਼ਨ ਨਾ ਆਣ ਐਡਮਿਨਿਸਟ੍ਰੇਸ਼ਨ ਤੋਂ ਡੋਰ ਡਰੋਨ ਨਾ ਵਰਤਨ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਇੱਕ ਜਦੋਂ ਵੀ ਕੋਈ ਚੀਜ਼ ਪੁੱਛਣੀ ਹੋਵੇ ਪੈਨਿਕ ਕਰਨ ਨਾਲੋਂ ਕੋਈ ਸੋਸ਼ਲ ਮੀਡੀਆ ਦਾ ਦੇਖ ਕੇ ਫੋਨ ਨੰਬਰ 112 ਜਿਹੜਾ ਪੁਲਿਸ ਦਾ ਉੱਥੋਂ ਤੁਸੀਂ ਇਨਫੋਰਮੇਸ਼ਨ ਲਓ ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ ਉਹ ਸਹੀ ਇਨਫੋਰਮੇਸ਼ਨ ਹੈ ਨਹੀਂ ਤਾਂ ਉਹ ਇਨਫੋਰਮੇਸ਼ਨ ਸਹੀ ਨਹੀਂ ਹੈਗੀ ਦੂਜਾ ਇੱਕ ਹੋਰ ਨੰਬਰ ਮੈਂ ਦੇਣਾ ਚਾਹੁੰਦਾ ਹਾਂ ਜਿਹ ਪ੍ਰੈਸ ਤੇ ਥਰੂ 95925 5925 95927 95 925 95 927 ਇਸ ਦਾ ਨੰਬਰ ਇਸ ਦਾ ਬੰਦਾ ਇਹ ਜੀ ਇੱਕ ਹੋਰ ਕਾਲ ਸੈਂਟਰ ਦਾ ਨੰਬਰ ਚਲਾਇਆ ਇਹ ਮੈਂ ਆਪਣਾ ਚਲਾਇਆ ਐਸ ਮੈਂਬਰ ਪਾਰਲੀਮੈਂਟ ਉੱਥੇ ਬੰਦੇ ਬਿਠਾਏ ਆ in addition to district administration par oh kya opportunity hogi koi agar wahan se ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਰਨਾ ਚਾਹੀਦਾ ਨਹੀਂ ਹੋ ਨਹੀਂ ਨਹੀਂ ਇੱਕੋ ਗੱਲ ਹੈ ਇਨਫੋਰਮੇਸ਼ਨ ਉੱਥੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਹੀ ਜਾਏਗੀ ਤੁਸੀਂ ਉੱਥੇ ਭੇਜੋ ਜੇ ਕੋਈ ਇਨਸਟਿਟਿਊਸ਼ਨ ਤੋਂ ਤਰਾ ਰਹਾ ਹੈ ਇੱਕ ਮਿੰਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈਗਾ 112 ਆਲਰੇਡੀ ਮੈਂ ਤਾਂ ਦਸਤਾਖਤ ਕਿਸੇ ਨੂੰ ਨਹੀਂ ਉਹਨੇ ਮਿਲ ਕੇ ਦੇਗਾ ਉਹਦਾ ਮਿਲਦਾ ਹੀ ਨਹੀਂ ਪਹਿਲਾਂ ਇੱਕ ਵਾਰ ਗੱਲ ਸੁਣ ਲਓ ਮਿਲਣਗੇ ਮਿਲਾਂਗੇ ਨਹੀਂ ਨਹੀਂ ਇੱਕ ਮਿੰਟ ਸਾਨੂੰ ਪਹਿਲਾਂ ਖਤਮ ਕਰਨ ਦੋ ਫਿਰ ਆਪਾਂ ਤੁਹਾਡੇ ਸਵਾਲ ਪੁੱਛਾਂਗੇ ਕੋਈ ਹੋਰ ਕੋਈ ਕੁਐਸਚਨ ਵੀ ਕਰ ਲੈਣਾ ਮੈਂ ਖਤਮ ਕਰ ਦੋ ਓਕੇ ਜਿਹੜਾ 112 ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਬਾਈ ਚਾਂਸ ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਮਿਲਦਾ ਤਾਂ ਅਸੀਂ ਆਲਟਰਨੇਟਿਵ ਨੰਬਰ ਦੇ ਰਹੇ ਹਾਂ ਤੁਹਾਨੂੰ ਜੇ ਕਿਸੇ ਸੱਜਣ ਨੇ ਉਹ ਵਰਤਣਾ ਵਰਤ ਲਓ ਉੱਥੇ ਵੀ ਅਸੀਂ ਜਿਹੜੀ ਵੀ ਤੁਹਾਡੀ ਕੈਰੀ ਹੋਊਗੀ ਲੈ ਕੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਹੈਗਾ ਐਸਐਲਿ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਨੂੰ ਦੱਸਣ ਲਈ ਔਰ ਮਤਲਬ ਕਿ ਜਿਹੜੇ ਸਟੈਪਸ ਲੈਣੇ ਚਾਹੀਦੇ ਐ ਇਸ ਵੇਲੇ ਉਹਦੇ ਲਈ ਇਹ ਪ੍ਰੈਸ ਕਾਨਫਰੈਂਸ ਕੀਤੀ ਜਾ ਰਹੀ ਹੈ। ਇਹ ਪੀਆਰ ਉਹਨਾਂ ਦੇ ਵੀ ਹੈਗੇ ਪੀਪੀਆਰ ਉਹਦੇ ਵੀ ਹੈਂਡਲਸ ਹੈਗੇ ਤੁਸੀਂ ਉੱਥੇ ਵੀ ਪੁੱਛ ਮੇਰਾ ਮਤਲਬ ਇਹ ਹੈ ਕਿ ਸਾਰੇ ਨੰਬਰ ਅਸੀਂ ਕਿਉਂ ਦੇ ਰਹੇ ਆ ਅਸੀਂ ਐਸਲੀ ਦੇ ਰਹੇ ਆ ਕਿ ਇਹ ਨੰਬਰਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਪਰ ਜੇ ਕੋਈ ਸੋਸ਼ਲ ਮੀਡੀਆ ਤੇ ਕਿਤੋਂ ਹੋਰ ਇਨਫਰਮੇਸ਼ਨ ਆਂਦੀ ਉਹਦੇ ਤੇ ਨਾ ਵਿਸ਼ਵਾਸ ਕਰੋ। ਇਹ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਹੋਰ ਆਤਾ ਬਲੈਕਆਊਟ ਕੀਤਾ ਪਹਿਲੇ ਦਿਨ ਸੀਗਾ ਅਸੀਂ ਚੈੱਕ ਕਰ ਰਹੇ ਸੀਗੇ ਕੱਲ ਜਿਹੜਾ ਸੀਗਾ ਕੁਝ ਕੰਮਲੇ ਦੇ ਵਿੱਚ ਸੀ ਇਹ ਅੱਜ ਜਦੋਂ ਅੰਦਰ ਕੁਝ ਹੋਇਆ ਉਸ ਤੋਂ ਬਾਅਦ ਤੁਸੀਂ ਮੰਨਿਆ ਕਿ ਬਹੁਤ ਸਾਰੇ ਹੋਟਲ ਜਿਹੜੇ ਸੀਗੇ ਉਹਨਾਂ ਦੀ ਲਾਈਟ ਚੱਲ ਰਹੀਆਂ ਸੀਆਂ ਜਾਂ ਜਿਹੜੇ ਠੇਕੇ ਸੀ ਉਹਨਾਂ ਦੀ ਲਾਈਟ ਉਹਨਾਂ ਤੇ ਕਾਰਵਾਈ ਕੀ ਹੋਈ ਹੈ ਜਾਂ ਅਸੀਂ ਉਹਨਾਂ ਨੂੰ ਕਾਈ ਤੇਰੇ ਵੀ ਜੇ ਕੱਲ ਨਹੀਂ ਕੀਤਾ ਜੇ ਅੱਜ ਨਹੀਂ ਕਰਦੇ ਤੇ ਫਿਰ ਉਹਨਾਂ ਤੇ ਉਹਨਾਂ ਦੇ ਐਕਸ਼ਨ ਕੀ ਹੋਏ ਮੈਂ ਡੈਫੀਨਿਟਲੀ ਦੇਲੀ ਅਸੀਂ ਦੇਖੋ ਇੱਕ ਬਰ ਲੋ ਫਾਈਲ ਕੀਤੀ ਸੀ ਕਿ ਇਹ ਬਲੈਕਆਊਟ ਆਪਰੇਸ਼ਨ ਜਿਹੜਾ ਰਨ ਹੋ ਰਿਹਾ ਹੈ ਪਰ ਬਲੈਕਆਊਟ ਜਿਹੜੀ ਇਸ ਨੂੰ ਸਾਰਾ ਸਪੋਰਟ ਕਰੇ ਤੇ ਸਾਨੂੰ ਕੁਝ ਕੇਸਿਸ ਮਿਲਦਾਂਗੇ ਆ ਕਿ ਟੋਪਲ ਐਸੋਸੀਏਸ਼ਨ ਦੇ ਰੈਸਟੋਰੈਂਟ ਔਰ ਜਿਹੜੇ ਕੁਝ ਅਦਾਰੇ ਹਨ ਆਪਣਾ ਆਪਣਾ ਇਹ ਫਿਰ ਵੀ ਪ੍ਰਸ਼ਾਸਨ ਮੇਰੇ ਬਲੈਕਆਊਟ ਨੂੰ ਦਿਨ ਹੈ ਕੋਈ ਕੋਈ ਨਹੀਂ ਕਿ ਇਹ ਉਹਨਾਂ ਨੂੰ ਮੰਨਿਆ ਉਹ ਵਿੱਚ ਦੇਰੀ ਦਿੱਤੀ ਅਸੀਂ ਉਹਨਾਂ ਨੂੰ ਅੱਜ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਬਲੈਕਆਊਟ ਦੀ ਗ੍ਰੀਨ ਹੈ ਉਦੋਂ ਪੂਰਾ ਪੂਰਾ ਤੁਸੀਂ ਫੋਲੋ ਕਰੋ बिकॉज ਇਹ ਕੋਈ ਪਰਸਨਲ ਕੋਈ ਨਹੀਂ ਇਟ ਇਜ਼ ਅ ਨੈਸ਼ਨਲ ਇੰਟਰਸਟ ਐਂਡ ਵੀ ਹਵ ਟੂ ਫੋਲੋ ਸਰ ਕੋਈ ਡੀ ਐਨ ਐਸ ਦੀਆਂ ਤਾਰਾਹਾਂ ਅਨੁਸਾਰ ਕਾਰਵਾਈ ਹੋਏਗੀ ਯਾ ਉਹਦੇ ਲਾਇਸੈਂਸ ਰੱਦ ਕੀਤੇ ਜਾ ਕੇ ਕਿਦਾਂ ਦਾ ਐਕਸ਼ਨ ਹੋਏਗਾ ਪ੍ਰਸ਼ਾਸਨ ਦਾ ਜੇ ਉਹ ਨਹੀਂ ਮਾਰਦੇ ਇਹ ਬਿਲਕੁਲ ਆਲਦੀ ਗੜੀ ਅਸੀਂ ਬਲੈਕਆਊਟ ਦਾ ਇੱਕ ਰਿਟਨ ਆਰਡਰ ਨਹੀਂ ਦਿੱਤਾ ਸੀ ਇਟ ਵਾਸ ਅ ਵਰਬਲ ਆਰਡਰ ਐਂਡ ਇੰਪਲੀਮੈਂਟ ਓਨ ਗਰਾਉਂਡ ਲਿਫਟ ਵੀ ਹਵ ਇਸ਼ੂ ਰਿਟਨ ਆਰਡਰਸ ਆਲਸੋ ਇਨ ਕੇਸ ਦੇਰ ਇਜ਼ ਅ ਨੀਡ ਐਂਡ ਵੀ ਵਿਲ ਟੇਕ ਲੀਗਲ ਐਕਸ਼ਨ ਜਿਹੜਾ ਵੀ ਬੰਦਾ ਇਸ ਨੂੰ ਫੋਲੋ ਨਹੀਂ ਕਰਦਾ ਸਰ ਜਿਵੇਂ ਕਿ ਪਹਿਲਾਂ ਕੁਝ ਸਮਾਂ ਪਹਿਲਾਂ ਨਾ 2 ਵਜੇ ਤੱਕ ਰੈਸਟੋਰੈਂਟ ਦਾ ਟਾਈਮ ਕਰਤਾ ਸੀ ਸਰ ਹੁਣ ਕਿ ਇਦਾਂ ਦੇ ਹਾਲਾਤਾਂ ਜੇ ਕਿ ਤੁਸੀਂ ਪੋਸੀਬਲ ਹੈ ਕਿ 2 ਵਜੇ ਤੱਕ ਰੈਸਟੋਰੈਂਟ ਖੁੱਲੇ ਰਹਿਣਗੇ ਦੇਖੋ ਮੇਰੀ ਬਾਤ ਸੁਣੋ ਦੇਰ ਇਜ਼ ਨੋ ਕੁਝ ਜਿੱਦਾਂ ਕਿ ਸਾਬਿਤ ਦੱਸਿਆ ਦੇਰ ਇਜ਼ ਨੋ ਨੀਡ ਆਫ ਪੈਨਿਕ ਓਨਲੀ ਕਿ ਜਿੱਦਾਂ ਸ਼ਾਮ ਨੂੰ ਸਾਨੂੰ ਇੱਕ ਘੰਟੇ ਦੇ ਵਾਸਤੇ ਬਲੈਕ ਆਊਟ ਕਰਨਾ ਪਿਆ उस ब्लैकआउट के दौरान सिविल एडमिनिस्ट्रेशन में सपोर्ट करो अदरवाइज देर इज एक्सर नो इट ऑफ पैनिक सारी चीजें जिदा रेगुलर चल रही लेकिन बिल्कुल बटन का इस्तेमाल करें अगर देखो अस्पताल के अंदर अमरजेंसी पेशेंट दाखिल बनते हैं आईसीयू पेशेंट्स होते होंगे ਜੇ ਲਾਈਟ ਦੀ ਲੋੜ ਹੈ ਤਾਂ ਘਰ ਦੇ ਵਿੱਚ ਵੀ ਕਹਿਣਾ ਜੇ ਅਮਰਜੈਂਸੀ ਕਿਸੇ ਨੂੰ ਲਾਈਟ ਦੀ ਲੋੜ ਹੈ ਤੁਸੀਂ ਬਲੈਕ ਕਰਟਨ ਦਾ ਇਸਤੇਮਾਲ ਕਰੋ ਸਰ ਜੀਰਾ ਐਡਮਿਨਿਸਟ੍ਰੇਸ਼ਨੇ ਕੰਟਰੋਲਰ ਦਾ ਆ ਨੰਬਰ ਸ਼ੇਅਰ ਕਰੋਗੇ ਜੀ ਹਾਂਜੀ ਬਿਲਕੁਲ ਮੈਂ ਨੰਬਰ ਸ਼ੇਅਰ ਕਰ ਦੇਣਾ ਡੀਪੀਆਰ ਉਹਦੇ ਨਾਲ ਮੇਰੇ ਕੋਲ ਫੋਨ ਸੀ ਵੀ ਹੈਗਾ ਆਈ ਵਿਲ ਸ਼ੇਅਰ ਇਟਸ ਕੋ ਬਾਅਦ ਵਿੱਚ ਸ਼ੇਅਰ ਸਰ ਜਿੱਦ ਤੱਕ ਆਪਾਂ ਬਲੈਕਆਊਟ ਕਰਤਾ ਹੈ ਲੇਕਿਨ ਲੋਕ ਸੜਕਾਂ ਦੇ ਉੱਤੇ ਕੰਟੀਨਿਊਲੀ ਮਿਊਜ਼ਿਕ ਹੁੰਮ ਰਹੇ ਸੀ ਢਾਬੇ ਕੋਲੇ ਸਿੱਗੇ ਸ਼ਰਾਬ ਦੇ ਠੇਕੇ ਥੱਲੇ ਹੋਏ ਸੀ ਉਹਨਾਂ ਨੂੰ ਬੰਦ ਕਰਾਓ ਨੇ ਬਿਲਕੁਲ ਪਲਾਨ ਹੈ ਅਸੀਂ ਸਾਡੀ ਪੁਲਿਸ ਦੀ ਵੀ ਪੁਲਿਸ ਪਰਸਨਲ ਦੀ ਇਨਫੋਰਸਮੈਂਟ ਕੀਤੀ ਜਾ ਰਹੀ ਹੈ ਸਾਡੀ 40 PCR ਲੈਣਾ ਔਰ ਲਗਭਗ 12 ਤੋਂ 13 ਮੋਟਰਸਾਈਕਲ ਦੇ ਉੱਤੇ ਪੁਲਿਸ ਪਰਸਨਲ ਵੀ ਸਾਰਿਆਂ ਦੇ ਥਾਵਾਂ ਤੇ ਘੁੰਮ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਸੀ ਐਂਡ ਲੋਕਾਂ ਨੂੰ ਕਹਿ ਰਹੇ ਸੀ ਇਨਫੋਰਸ ਕਰ ਰਹੇ ਸੀ ਬਲੈਕਆਊਟ ਆਪਰੇਸ਼ਨ ਕਿ ਜਿਹੜੇ ਤੁਸੀਂ ਬਲੈਕਆਊਟ ਦੀ ਡ੍ਰਿਲ ਹੈ ਉਹ ਨੂੰ ਤੁਸੀਂ ਬਿਲਕੁਲ ਫੋਲੋ ਕਰੋ ਐਂਡ ਜੇ ਇਦਾਂ ਦੇ ਹਾਲਾਤ ਬਣਦੇ ਹੈ ਕਿ ਵੀ ਜੋ ਲੋਕ ਨਹੀਂ ਫੋਲੋ ਕਰਦੇ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਵੀ ਵੀ ਵਿਲ ਗੋ ਅਹੈਡ ਵਿਦ ਲੀਗਲ ਐਕਸ਼ਨ ਐਂਡ ਸੀ ਸਰਦੀ ਦਾ ਵੀ ਜਾਣਾ ਨਾ ਵੀ ਇੰਡੀਆ ਜਰਿ ਹੈ ਕਿ ਤੁਹਾਨੂੰ ਵੀ ਇਨਸਟਰਕਸ਼ਨ ਜਾਰੀ ਕੀਤੀ ਗਈ ਹੈ ਕਿਉਂਕਿ ਬਾਈਟਰ ਕੋਈ ਬਾਹਰੋਂ ਆਉਂਦਾ ਕੋਈ ਚਾਰੇ ਦਾ ਸਾਰੀ ਦੁਬਾਰਾ ਜੀ ਚੋਕੀਆਂ ਆਉਂਦਾ ਉਹਨਾਂ ਦੀ ਲਾਈਟ ਗੱਡੀਆਂ ਦੀ ਲਾਈਟ ਗੱਡੀਆਂ ਦਾ ਇਸ ਤਰ੍ਹਾਂ ਹੈ ਗੱਡੀਆਂ ਦਾ ਜੀ ਉੱਤੇ ਬਲੈਕਆਊਟ ਜਿਹੜਾ ਡ੍ਰਿਲ ਹੈ ਉਹ ਲਾਗੂ ਹੁੰਦੀ ਹੈ ਗੱਡੀਆਂ ਨੂੰ ਇਹ ਡਾਟਾ ਦਿੱਤੀ ਜਾਂਦੀ ਹੈ ਕਿ ਉਹ ਆਪਣਾ ਹਾਲ ਦੀ ਗੱਡੀ ਜਦੋਂ ਤੱਕ ਬਲੈਕਆਊਟ ਦਾ ਕੋਈ ਸਿਗਨਲ ਨਹੀਂ ਆਉਂਦਾ ਦੋਸ਼ਕ ਸਵਿਚੋ ਐਂਡ ਸਟਾਰਟਰ ਜਿਹੜਾ ਸਾਈਟ ਤੇ ਲਗਾ ਕੇ ਗੱਡੀਆਂ ਨੂੰ ਉੱਥੇ ਰਹਿਣ ਤਾਕਿ ਇੱਕ ਬਲੈਕਆਊਟ ਦਾ ਜਿਹੜਾ ਮਤਲਬ ਹੈ ਕਿ ਕੰਪਲੀਟ ਹਨੇਰਾ ਹੋਵੇ ਤੇ ਇਸ ਸਭੀ ਚੀਜ਼ ਉਸ ਤੋਂ ਅੱਜ ਕੱਲ੍ਹ ਤੱਕ ਹੋ ਗਿਆ ਆਪਾਂ ਹਰੇਕ ਟਾਪਲੇ ਵਿੱਚ ਹਰੇਕ ਹੋਟਲ ਦੇ ਵਿੱਚ ਹਰੇਕ ਚੌਂਕ ਦੇ ਵਿੱਚ ਕੈਮਰਾ ਲਾ ਦਿੱਤਾ ਗਿਆ ਹੈ ਕੈਮਰਾ ਦੇ ਤੁਹਾਨੂੰ ਕੋਈ ਚੀਜ਼ ਰਿਪੋਰਟ ਕਰੋਗੇ ਅੱਜ ਕੱਲ੍ਹ ਲਾਈਟ ਸਾਥ ਬਲੈਕਆਊਟ ਦੇ ਨਾਲ ਉਹਨਾਂ ਨੂੰ ਕੋਈ ਇਨਸਟ੍ਰਕਸ਼ਨ ਨਹੀਂ ਕੋਈ ਕੁਝ ਜਿਹੜੀ ਜਿਹੜੀ ਆ ਤੁਸੀਂ ਲਾਈਟ ਦੀ ਗੱਲ ਕਰ ਰਹੇ ਹੋ ਥਿਸ ਇਜ਼ ਅ ਵੈਰੀ ਮਿਨਿਮਲ ਲਾਈਟ ਉਹਦੇ ਨਾਲ ਬਲੈਕਆਊਟ ਦੇ ਉੱਤੇ ਇਹ ਨਹੀਂ ਆ ਸਕਦੀ जिदा कि लैब का जम्मू कश्मीर सारा है डिस्ट्रिक्ट एडमिनिस्ट्रेशन इंतजाम किए गए हैं इस बारे क्योंकि लुध्याना पीछे सेंट्रल गोरमेंट ने भी कोश की डिस्ट्रिक एडमिनिस्ट्रेशन और आर वर्किंग हैंड इन हैंड सा इन टच कोआर्डीनेशन होंगे रेगुलर मीटिंग आर्मी के थ्रू सू इनपुट्स मिल रहे हैं असि लिस्ट ऑफ ऑल द रेस्क्यू पॉइंट्स, लिस्ट ऑफ ऑल ऑफ़ ऑल दिन असेंशियल कॉमोडिटीज हैं अवेलेबल ने देर इज एक्सल नथिंग टू पैनिक जो कुछ भी हालात कोई भी बंदे हैं वी आर रेडी फॉर एवरीथिंग एमरजेंसी सर्विसिज हेल्थ और फूड सप्लाईज मेडिस एवरीथिंग वी हैव इन आवर स्टॉक्स सो डिस्ट्रिक एडमिनिस्ट्रेशन वालों इंतजाम जरा जो पैनिक क्रिएट हो रहा है न कुछ कॉमोडिटीज ने, ने रेट बड़े हाई करते हैं कि जो मॉल्स ने जो मशहूर ने जी रेट घट मिलता है उन्होंने भी अपने रेट एकदम हाई करते हैं और सू भी इंफॉर्मेन फूड सप्लाई इंस्पैक्टर आज वक् बावान पर भी चैक कर

ਉਹ ਨਹੀਂ ਮਿਲੇ ਮੇਰੇ ਕਿਤੇ ਜਾ ਸਕਦਾ ਸਰ ਕੋਈ ਲੁਧਿਆਣਾ ਤੱਕ ਨਹੀਂ ਪਹੁੰਚੇ ਕੋਈ ਡਰੋਨ ਜਿਵੇਂ ਕਿ ਨੰਬਰ ਮੈਂ ਪਾਕਿਸਤਾਨ ਨੂੰ ਜਹਾਂ ਤੋਂ ਨਹੀਂ ਪਹੁੰਚ ਸਕਦਾ ਦੇਖੀਏ ਵੀ ਆਰ ਇਨ ਟੱਚ ਵਿਦ ਦੀ ਆਰਮੀ ਅਥਾਰਟੀ ਜੋ ਉਹ ਡਿਫੈਂਸ ਅਥਾਰਟੀ ਜਿੰਦੇ ਵੀ ਸਾਨੂੰ ਕੋਈ ਵੀ ਉਹਨਾਂ ਵੱਲੋਂ ਕੋਈ ਸਿਗਨਲ ਆਉਂਦਾ ਵੀ ਐਕਟ ਅਕੋਰਡਿੰਗਲੀ ਸਾਡੀ ਸਿਵਿਲੀਅਨਸ ਨੂੰ ਉਹ ਸਾਰੇ ਲੋਕ ਜਾਨਾ ਸ਼ਹਿਰ ਵਾਸੀ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਬਲੈਕ ਆਊਟ ਆਪਰੇਸ਼ਨ ਦੀ ਕਾਲ ਹੁੰਦੀ ਹੈ ਜਾਂ ਬਲੈਕ ਆਊਟ ਡਰਿੱਲ ਦੀ ਕਾਲ ਹੁੰਦੀ ਹੈ ਤਾਂ ਸਾਡਾ ਸਹਿਯੋਗ ਜੋ ਜਿੱਦਾਂ ਸੋ ਉਹਰਾ ਸੀਨ ਬਣਿਆ ਹੋਇਆ ਹੈ ਜਿਹੜੇ ਡਿਪਾਰਟਮੈਂਟਲ ਸਟੋਰ ਕੋਲ ਨਾਲ ওভারਚਾਰਜ ਕਰਨਾ ਸ਼ੁਰੂ ਕਰਤਾ ਸਾਨੂੰ ਕੋਈ ਹਰ ਚੀਜ਼ ਬਲੈਕ ਵਿੱਚ ਹੈ ਸਭ ਕੋਈ ਵਿਨਾਤ ਕਰਸੀ ਜੋ ਕੋਈ ਐਦਰ ਕੰਟਰੋਲ ਨੰਬਰ ਹੋ ਸਕਦਾ ਲੋਕੀ ਡਾਇਰੈਕਟ ਕੰਪਲੇਨਟ ਕਰ ਸਕਦੇ ਨਹੀਂ ਬਿਲਕੁਲ ਕੋਈ ਵੀ ਲੋਕੀ ਜੇ ਕੋਈ ਸਟੋਰ ਹੈ ਜਿੱਦਾਂ ਦਾ ਜੋ ওভারਚਾਰਜ ਕਰ ਰਿਹਾ ਹੈ ਤੁਸੀਂ ਸਾਡੇ ਧਿਆਨ ਚ ਬਿਲਕੁਲ ਲੈ ਕੇ ਜਾਓ ਵੀ ਬਿਤੇ ਐਕਸ਼ਨ ਅਵੇਜ਼ ਦੀ ਸਟੋਰ ਨੰਬਰ ਜਾਂ ਡੋਲੀ ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਆ ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਤੁਸੀਂ ਇਹਨਾਂ ਤੇ ਵੀ ਕੰਪਲੀਟ ਲਿਖਾ ਸਕਦੇ Right? Uh, uh, देखिए मैंने पहले बताया वी आर इन टीम एंड आई एम रेगुलरली अपीलिंग ऑल द अपीलना स्टूडेंट्स कि जो भी प्रशासन की डायरेक्शन है जरूर फॉलो करो उसको बियॉन्ड कोई भी ऐसी कोई अस इंफॉर्मेशन है